ਜੀ ਪੰਜਾਬੀਓ ਹੁਣ ਇੱਕ ਬਹੁਤ ਵੱਡੀ ਆਪਾਂ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ ਜਿਹੜਾ ਕੀ ਮਨਕੀਤ ਤੌਲਖ ਕਲਾਕਾਰ ਤਬਈ ਸੇਵਾ ਇਹੋ ਜੀ ਹੁੰਦੀ ਹੈ ਜਿਹੜਾ ਕੀ ਨਗਦ ਕੈਸ਼ ਵੰਡ ਕੇ ਜਾ ਰਹੇ ਆ ਤੇ ਜਿਹੜੀਆਂ ਅੱਜ ਤੱਕ ਇਹ ਸਰਕਾਰਾਂ ਨੇ ਨਹੀਂ ਕੀਤਾ ਉਹ ਮਨਕੀਤ ਤੌਲਖ ਕਰ ਰਿਹਾ ਕੱਲ 100 ਟਰੈਕਟਰ ਜਿਹੜਾ ਕੀ ਪਹਿਲਾਂ ਇਹਨੇ ਭਾਸ਼ਣ ਦਿੱਤਾ 100 ਟਰੈਕਟਰ ਜਿਹੜਾ ਮੈਦਾਨ ਦੇ ਵਿੱਚ ਆਪਾਂ ਕਹਿੰਦੇ ਵੀ ਇੱਕ ਸੇਵਾ ਦੇ ਵਿੱਚ ਸੇਵਾ ਦੇ ਵਿੱਚ 100 ਟਰੈਕਟਰ ਜਿਹੜਾ ਕੀ ਕੱਲ ਇਹਨੇ 10 ਟਰੈਕਟਰ ਵੰਡੇ 90 ਟਰੈਕਟਰ ਹੋਰ ਦੇਣੇ ਆ 5 ਕਰੋੜ ਰੁਪਇਆ ਦੇਣਾ ਤੇ ਬਾਕੀ ਜਿਹੜੇ ਘਰਾਂ ਦੇ ਵਿੱਚ ਜਾ ਜਾ ਕੇ ਕਿਸੇ ਨੂੰ 2 ਲੱਖ ਕਿਸੇ ਨੂੰ ਲੱਖ ਇਹ ਦੇ ਰਹੇ ਆ ਇਹਨੂੰ ਕਹਿੰਦੇ ਆ ਸੇਵਾ ਤੇ ਆਹ ਜਿਹੜਾ ਆਪਾਂ ਕਹਿੰਦੇ ਆ ਸੁਖਵੀਰ ਬਾਦਲ ਕਿਸੇ ਨੂੰ ਲੱਖ ਦੇਤਾ ਕਿਸੇ ਨੂੰ ਕਹਿੰਦਾ 6000 ਲੀਟਰ ਡੀਜ਼ਲ ਦੇਤਾ ਇਹ ਬਣਦਾ ਉਹ ਧਣੀ 25 ਸਾਲ ਰਾਜ ਇਹਨਾਂ ਨੇ ਕਰਿਆ ਪੰਜਾਬ ਤੇ ਪੰਜਾਬ ਨੂੰ ਲੁੱਟਿਆ ਇਹਨਾਂ ਨੇ ਪਰ ਦੇ ਰਹੇ ਇਹ ਰੂੰਗਾ ਇੱਕ 2 ਲੱਖ ਸਿਰਫ ਉਹਦਾ ਤਾਂ ਕੁਝ ਵੀ ਨਹੀਂ ਆਉਣਾ ਤਾ ਬਾਈ ਮਲਕੀਤ ਔਲਖਣੇ ਅੱਜ ਦੇ ਟਾਈਮ 'ਚ ਕੋਈ ਟਾਇਰ ਨਹੀਂ ਦਿੰਦਾ ਟਰੈਕਟਰ ਦਾ ਤੇ ਇਹਨੇ ਬਾਈ 100 ਟਰੈਕਟਰ ਦੇ ਤੇ 50 ਟਰੈਕਟਰ ਹਜੇ ਹੋਰ ਇਹਦੇ ਦੋਸਤਾਂ ਮੰਨਿਓ ਜਿਵੇਂ ਕੱਲ ਵੀਡੀਓ ਪਾਈ ਸੀ ਮੈਂ ਤੇ ਵੀਡੀਓ ਬਾਈ ਜਦੋਂ ਦੇਖਦੇ ਆ ਤਾਂ ਰੋਣ ਨਿਕਲਿਆਉਂਦਾ ਹੁਣ ਇੱਕ ਵੀਡੀਓ ਦਿਖਾਉਣੇ ਆ ਤੁਹਾਨੂੰ ਜਿੱਥੇ ਇੱਕ ਬਜ਼ੁਰਗ ਇੱਕ ਮਾਤਾ ਰੋ ਰਹੇ ਆ ਤਾਂ ਵੀਡੀਓ ਦੋ ਦਿਖਾਉਂਗਾ ਦੋ ਘਰਾਂ ਦੇ ਵਿੱਚ ਕਿਵੇਂ ਜਾਂਦਾ ਤੇ ਪੈਸੇ ਕਿਵੇਂ ਵੰਡਦਾ ਮਨਕੀ ਤੌਲਖ ਕਲਾਕਾਰਾਂ ਨੂੰ ਇਹਦੇ ਲਈ ਸਲੂਟ ਪਰ ਲੇਕਿਨ ਮਲਕੀਤ ਔਲਖਣੇ ਅੰਦਾਜ਼ ਵੱਖਰਾ ਹੀ ਆ ਬਾਈ ਜਿਹੜੀਆਂ ਸਰਕਾਰਾਂ ਤੋਂ ਵੱਧ ਕੇ ਵੀ ਆਪਾਂ ਮਲਕੀਤ ਹੌਲ ਨੂੰ ਕਮਾਈ ਜਿਹੜਾ ਕੀ ਇੱਕ ਨਾ ਕੋਈ ਲੀਡਰਾ ਵਿਚਾਰਾ ਨਾ ਹੀ ਕੋਈ ਉਹਨੂੰ ਜਿਤਾਇਆ ਕਿਸੇ ਨੇ ਨਾ ਹੀ ਕੋਈ ਵੋਟਾਂ ਦੇ ਵਿੱਚ ਖੜਾ ਹੋਇਆ ਸੀ ਹਨ ਤੇ ਪਰ ਆ ਮੰਨਦੇ ਆ ਕਿ ਲੋਕਾਂ ਨੂੰ ਜਹ ਜਾ ਉਹਨੇ ਆਪਾਂ ਗਾਣੇ ਸੌਂਗ ਗਾਏ ਉਹਨੇ ਤਾਂ ਲੋਕਾਂ ਨੇ ਪਸੰਦ ਕੀਤੇ ਤੇ ਪੰਜਾਬ ਨੇ ਉਹਨੂੰ ਖੜਾ ਕੀਤਾ ਤੇ ਪੰਜਾਬ ਦੇ ਲੋਕਾਂ ਵਾਸਤੇ ਆਪਣੇ ਬਣਿਓ ਸੇਵਾ ਕਰ ਰਿਹਾ ਇਹਨੂੰ ਕਹਿੰਦੇ ਆ ਸੇਵਾ ਘਰਾਂ ਦੇ ਵਿੱਚ ਜਾ ਜਾ ਹਜੇ ਕੋਈ ਕਲਾਕਾਰ ਨਹੀਂ ਨਿਕਲਿਆ ਬਾਹਰ ਵੀ ਜਿਹੜਾ ਘਰਾਂ ਦੇ ਵਿੱਚ ਜਾ ਕੇ ਸੇਵਾ ਕਰੂਗਾ ਪਰ ਲੇਕਿਨ ਇਹ ਜ਼ਰੂਰ ਆ ਪੀ ਸਾਰੇ ਆਪਣੇ ਮਨ ਨੂੰ ਕੋਈ 2 ਕਰੋੜ ਦੇ ਰਿਹਾ ਕੋਈ 5 ਕਰੋੜ ਪਰ ਜਮਾ 0 ਕਰੋੜ ਤੇ ਪੱਧਰ ਤੇ ਜਾ ਕੇ ਲੋਕਾਂ ਦੇ ਹੱਥਾਂ ਦੇ ਵਿੱਚ ਕੈਸ਼ ਫੜਾ ਰਿਹਾ ਬਈ ਲੇਕਿਨ ਹੁਣ ਜਿਹੜੀ ਵੀਡੀਓ ਸੁਣਾਉਣ ਜਾ ਰਿਹਾ ਚੈਨਲ ਤੇ ਬਣੇ ਰੋ ਮਲਕੀਤ ਤੌਲਖ ਦੀਆਂ ਜਿਹੜੀਆਂ ਕਿ ਲਾਈਵ ਵੀਡੀਓ ਆ ਰਹੀਆਂ ਸਾਹਮਣੇ ਜਿੱਥੇ ਕੈਸ਼ ਵੰਡ ਰਿਹਾ ਤਾਂ ਬਈ ਇੱਥੇ ਕਹਾਂ ਧੰਨਵਾਦ ਆਪਾਂ ਸਾਰੇ ਕਲਾਕਾਰਾਂ ਦੀ ਕਰਦੇ ਆ ਤੇ ਪਰ ਅੱਜ ਤੱਕ ਬਈ ਕੋਈ ਵੀ ਲੀਡਰ ਆਏ ਸਲੂਟ ਕੈਸ਼ ਵੰਡਦਾ ਨਹੀਂ ਨਜ਼ਰ ਆਇਆ ਤੇ ਪਹਿਲਾਂ ਮਲਕੀਤ ਤੌਲਖ ਦੀ ਵੀਡੀਓ ਸੁਣੋ ਫਿਰ ਕਰਦੇ ਆ ਚਾਹਸਾਂ ਜੀ ਉਹ ਮਦਦ ਕੀਤੀ ਜਾ ਰਹੀ ਹੈ ਮੇਰਾ ਗੱਲਾਂ ਨਹੀਂ ਹੈ ਹੱਥਾਂ ਦੇ ਵਿੱਚ ਕੈਸ਼ ਹੈ ਮੋਟਾ ਦਾ ਝੋਲਾ ਹੈ ਔਰ ਇੱਥੇ ਜਿੱਥੇ ਇਸ ਜਿਹੜੇ ਪਰਿਵਾਰ ਦੀ ਜਿਹੜੀ ਆ ਮਦਦ ਦੀ ਲੋੜ ਹੈ ਮੌਕੇ ਦੇ ਉੱਤੇ ਮਦਦ ਜੋ ਹੈ ਉਹ ਕੀਤੀ ਜਾ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਵੀ ਹਾਲਾਤ ਕਿੰਨੇ ਬੁਰੇ ਨੇ ਕਿ ਘਰਾਂ ਦੇ ਵਿੱਚ ਜਿਹੜੀ ਆ ਸਿਲਟ ਜੰਮੀ ਹੋਈ ਆ ਰੇਪ ਜੰਮੀ ਹੋਈ ਆ ਔਰ ਇਹ ਮੰਜ਼ਰ ਜਿਹੜਾ ਦਬਾਈ ਦਾ ਜੋ ਹੈ ਉਹ ਸਾਫ਼ ਦਿਖਾਈ ਦੇ ਰਿਹਾ ਹੈ ਇਹ ਕਿਵੇਂ ਦੇ ਹਾਲਾਤ ਹੋਣਗੇ ਜਦੋਂ ਇਹ ਸਾਰੀ ਜਿਹੜੀ ਹੈ ਹਾਲਾਤ ਬਣੇ ਜਦੋਂ ਪਾਣੀ ਆਇਆ ਹੈਗਾ ਔਰ ਇਸੇ ਇਹ ਹਾਲਾਤ ਅੱਗੇ ਵੀ ਇਸੇ ਕਰਦੇ ਨੇ ਸੋ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਇਸ ਘਰ ਦੇ ਵਿੱਚ ਪਹੁੰਚਿਆ ਜਿੱਥੇ ਕਿ ਛੱਤਾਂ ਵੀ ਜੜੀਆਂ ਨੇ ਉਹ ਡਿੱਗ ਚੁੱਕੀਆਂ ਨੇ ਔਰ ਘਰ ਦੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਬਰਬਾਦੀ ਹੋ ਚੁੱਕੀ ਆ ਸੋ ਇਸ ਘਰ ਦਾ ਜਿਹੜਾ ਇਹ ਉਹ ਜਾਇਜ਼ਾ ਲੈਣ ਵਾਸਤੇ ਮਨਕੀਰ ਤੌਲਖ ਆਪਣੀ ਟੀਮ ਦੇ ਨਾਲ ਇੱਥੇ ਜੋ ਆ ਉਹ ਪਹੁੰਚੇ ਹੋਏ ਨੇ ਕੋਤੇ ਲਗਾਤਾਰ ਜੋ ਹੈ ਉਹਨਾਂ ਵੱਲੋਂ ਇਹ ਮਦਦ ਕੀਤੀ ਜਾ ਰਹੀ ਹੈ ਬੜਾ ਜਿਸ ਕਿਤੇ ਆਪਾਂ ਪਛਲੂ ਕਰਦੇ ਸਾਡੇ ਭਾਉ ਨੂਰਾ ਕਿਹਦੇ ਆ ਨਾ ਜੀ ਦੇਖ ਪਿਆ ਜੀ ਪੂਰੀ ਤਰ੍ਹਾਂ ਸਰਦੀ ਗੱਲ ਜੀ ਸਿੰਘ ਬਾਜਵਾ ਸੋਨੂ ਬੇਟੇ ਦਾ ਵਿਆਹ ਰੱਖਿਆ ਸੀ ਜੀ ਸਿੰਘ ਬਾਜਵਾ ਸੋਨੂ ਵਾਲੀ ਅਸੀਂ ਉਹ ਚੀਜ਼ ਤਾਂ ਨਹੀਂ ਪੂਰੀ ਕਰ ਸਕਦੇ ਪਰ ਪਰਿਵਾਰ ਦੇ ਨਾਲ ਖਰੇ ਆ ਬਾਪੂ ਸਤਿਕਾਰ ਸਤਿਕਾਰ ਦਾ ਹੋਰ ਨਾਮ ਬੜਾ ਕੋਈ ਨਹੀਂ ਚੜਦੀ ਕਲਾ ਚੜਦੀ ਕਲਾ ਚੜਦੀ ਕਲਾ ਸਤਿਕਾਰ ਬਾਪੇ ਨੇ ਸਾਡੀ ਡਿਊਟੀ ਲਈ ਆ ਠੀਕ ਆ ਪ੍ਰਵਾਹ ਨਹੀਂ ਕਰਨੀ ਅਸੀਂ ਰੱਖਾਲਸੇ ਜੀ ਅਜੀ ਕੋਈ ਨੰਬਰ ਲਗਾਓ ਇੱਕ ਠੀਕ ਆ ਉਥੋਂ ਵੀਰੇ ਕੈਸ਼ ਪੜਾਇਓ 50000 ਆ 50000 ਬਾਪੂ ਜੀ ਤੁਸੀਂ ਆਪ ਦੇ ਕੋ ਰੱਖ ਲੈ 50000 ਹੋਰ ਬਣਾ ਖਾਤਾ ਮਾਦਾ ਬਾਪੂ ਚਰਦੀ ਗਲਾ ਕੋਈ ਨਹੀਂ ਜੀ ਆ ਮੈਂ ਤੁਹਾਡੇ ਕੋ ਨੰਬਰ ਮੇਰਾ ਆਊਗਾ ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ ਹਾਂਜੀ ਇਹ ਬਈ ਮਨਕੀਤ ਟੋਲਖਾ ਜਿਹੜਾ ਕਿ ਜ਼ੀਰੋ ਗਰਾਉਂਡ ਤੇ ਆ ਕੇ ਜ਼ੀਰੋ ਪੱਧਰ ਤੇ ਜਾ ਕੇ ਲੋਕਾਂ ਨੂੰ ਕੈਸ਼ ਬਣ ਰਿਹਾ ਹੁਣ ਇੱਕ ਵੀਡੀਓ ਹੋਰ ਦਿਖਾ ਦਈਏ ਹਾਲਾਂਕਿ ਕੈਸ਼ ਨਹੀਂ ਬਣ ਰਿਹਾ ਇਹ ਵੀ ਕਿਹਾ ਗਿਆ ਜਿੱਥੇ ਉਹ ਵਿਚਾਰੇ ਪਸੂਆਂ ਵਾਲੇ ਚ ਬੈਠੇ ਉਹ ਮਾਤਾਂ ਨੂੰ ਤੇ ਬਜ਼ੁਰਗ ਨੂੰ ਕਿਹਾ ਜਾਂਦਾ ਵੀ ਤੁਸੀਂ ਮੇਰੇ ਨਾਲ ਚੰਦੀਗੜ੍ਹ ਜਾ ਕੇ ਰੋ ਤੇ ਇਹ ਹੌਸਲਾ ਇੰਨੀ ਬਹੁਤ ਹੋ ਜਾਂਦਾ ਬਈ ਪੰਜਾਬ ਦੇ ਆਪਣੇ ਅੱਜ ਸਾਰੇ ਕਲਾਕਾਰ ਆਪਣੇ ਮਨੂਸੇਵਾ ਕਰ ਰਹੇ ਆ ਪਰ ਜ਼ੀਰੋ ਗਰਾਉਂਡ ਤੋਂ ਪੈਸੇ ਬਣਦਾ ਕੋਈ ਕਲਾਕਾਰ ਅਸੀਂ ਪਹਿਲੀ ਵਾਰ ਦੇਖ ਰਿਹਾ ਆਪਣੇ ਟਾਈਮ 'ਚ ਤਾਂ ਤਾਂ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਜਿੱਥੇ ਕਿ ਬਈ ਜੋ ਇੱਕ ਭੈਣ ਆ ਜੋ ਆਪਣੀ ਉਹ ਰੋ ਰਹੀ ਆ ਘਰ ਦਾ ਬੁਰਾ ਹਾਲ ਹੋ ਰਿਹਾਗਾ ਤੇ ਪਰ ਉਥੇ ਵੀ ਮਲਕੀ ਤੌਲਕ ਪਹੁੰਚ ਜਾਂਦੇ ਆ ਤੇ ਸੁਣਾਉਣੇ ਵੀਡੀਓ ਠੀਕ ਆ ਭਾਵੇਂ ਕਰੋੜ ਲੱਗ ਜੇ ਭਾਵੇਂ 2 ਕਰੋੜ ਲੱਗ ਜੇ ਠੀਕ ਆ ਆਪਾਂ ਸਾਰ ਬੰਦਿਆਂ ਦੀ ਮਤ ਕਰਕੇ ਜਾਣੀ ਆ ਜਿਹੜਾ ਬਾਕੀ ਟਰੈਕਟਰਾਂ ਦੀ ਸੇਵਾ ਕੀਤੀ ਆ ਉਹ ਜਿੰਨੇ ਜਿੰਮੇਦਾਰਾਂ ਦੀ ਜ਼ਮੀਨ ਬਾਕੀ ਪੁਲ ਬਣ ਰਹੇ ਆ ਆਪਣਾ ਤੇ ਟਰੈਕਟਰ ਦੀ ਲੋੜ ਪਊਗੀ ਠੀਕ ਆ ਬਾਕੀ ਹੋਰ ਸੱਜਣ ਸੰਦਾ ਦੀ ਲੋੜ ਆ ਆ ਕਰਾਏ ਆ ਕਰਾਏ ਨੂੰ ਟੂਣੀ ਦਿਆ ਹਾਂ ਕਰਾਏ ਲੈ ਕੇ ਪਹੁੰਚਾ ਹਾਂ ਤਾਂ ਮਨਕੀਰ ਤੋਂ ਕਿਨਾਂ ਲਗਾਤਾਰ ਹੈ ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲਗਾਤਾਰ ਮਨਕੀਰ ਤੋਂ ਲਖ ਜਿਹੜੇ ਤੋਂ ਨੁਕਸਾਨ ਹੋ ਗਿਆ ਹੋ ਗਿਆ ਜਾਨ ਤੇ ਬਚੀ ਨਾ ਯਾਰ ਦਿਓ ਬੈਕਅਪ ਕੈਸ਼ ਦਿਓ ਯਾਰ ਮਾਰਾ ਯਾਰ ਯਾਰ ਮਾਰਾ ਯਾਰ ਯਾਰ ਭਾਈ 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 ਆਓ ਇਹ ਤੌਲਕ ਤੇ ਅੱਖਾਂ ਚੋਂ ਹੰਝੂ ਜਿਹੜੇ ਨੇ ਆ ਰੁਕ ਨਹੀਂ ਰਹੇ ਨੇ ਪ੍ਰਵਾਨ ਨਹੀਂ ਕਰਨੀ ਪ੍ਰਵਾਨ ਹੀ ਕਰਨੀ ਪੈਸੇ ਆਪਾਂ ਆ ਕਿੰਨੇ ਆ ਆ 50000 ਰਿਆ ਮਾਤਾ ਠੀਕ ਆ ਕੋਈ ਪ੍ਰਵਾਨ ਨਹੀਂ ਕਰਨੀ ਸਾਰਾ ਪੰਜਾਬ ਆਊਗਾ ਆਪਣੇ ਨਾਲ ਖੜੂਗਾ ਘਰ ਘਰ ਪਊਗਾ ਅਸੀਂ 10 10 ਦਿਨਾਂ ਬਾਅਦ ਗੀੜਾ ਮਾਰਦੇ ਰਵਾਂਗੇ ਇੱਕ ਹੋਰ 50000 ਹੋਰ ਦੋ ਨਾ ਨਾ ਦਾ ਵੀਰੇ ਮੇਰੀ ਗੱਲ ਤੇ ਤੁਹਾਡੇ ਨਾਲ ਦੱਸੋ ਨਹੀਂ ਨਹੀਂ ਹਾਂ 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 ਹਾਂਜੀ ਇਹ ਆ ਬਾਈ ਸੇਵਾ ਹੁਣ ਦੇਖ ਰਹੇ ਹੋ ਨਾਲੇ ਜਦੋਂ ਵੀਡੀਓ ਦੇਖਦੇ ਆਂ ਅੱਖਾਂ ਚੋਂ ਪਾਣੀ ਸਾਰਿਆਂ ਦੀ ਆ ਜਾਂਦਾ ਬਾਈ ਜਿਹੜਾ ਤਾਂ ਪੰਜਾਬ ਨੂੰ ਜਿਹੜਾ ਪੰਜਾਬ ਦੇ ਪ੍ਰਤੀ ਗੱਲਬਾਤ ਕਰਦਾ ਹਨ ਜਿਹਨੂੰ ਪੰਜਾਬ ਲਈ ਦਰਦਾ ਤੇ ਬਾਈ ਦਿਲ ਤਾਂ ਸਾਰਿਆਂ ਦੀ ਐਵੇਂ ਕਹ ਲਈਏ ਵੀ ਮੈਂ ਵੀ ਜਦੋਂ ਵੀਡੀਓ ਦੇਖਦਾ ਮੇਰਾ ਵੀ ਰੋਨ ਨਿਕਲਦਾ ਪਰ ਬਾਈ ਪੰਜਾਬ ਦੇ ਲਈ ਜਿਹਦੇ ਵਿੱਚ ਦਿਲ ਦੇ ਦਰਦ ਦਾ ਉਹੀ ਰੋਨ ਦਾ ਤੇ ਮਨਕੀਤ ਤੌਲਖ ਉਹ ਕਲਾਕਾਰ ਆ ਹਾਂਜੀ ਇਹ ਜਿਹੜਾ ਕਿ ਜ਼ੀਰੋ ਗਰਾਉਂਡ ਤੇ ਤੁਸੀਂ ਦੇਖ ਰਹੇ ਮਨਕੀਤ ਤੌਲਖ ਨਾਲੇ ਰੋ ਰੇ ਆ ਬਾਈ ਤੇ ਨਾਲੇ ਫਿਰ ਵੀ ਪੈਸੇ ਬਣ ਰਹੇ ਤੇ ਇਹਨੂੰ ਕਹਿੰਦੇ ਆ ਪੰਜਾਬ ਲਈ ਦਰਦ ਜਿਤਾਉਣਾ ਜਿਹੜਾ ਕਿ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਖੜ੍ਹ ਜਾਂਦੇ ਆ ਸਾਡੇ ਲੱਖਾਂ ਮੈਂ ਕਹਣਾ ਵੀ ਸਾਡੇ ਕਲਾਕਾਰ ਬਈ ਸਾਹਮਣੇ ਆ ਗਏ ਤੇ ਪਰ ਜਿਹੜਾ ਜ਼ੀਰੋ ਗਰਾਉਂਡ ਤੇ ਅਸੀਂ ਪਹਿਲੀ ਵਾਰ ਨੂੰ ਕੀ ਤੌਲਖ ਨੂੰ ਦੇਖ ਰਹੇ ਆ ਤੇ ਪਰ ਬਈ ਹੁਣ ਆਪਾਂ ਧੰਨਵਾਦ ਕਰਦੇ ਆ ਸਾਰੇ ਕਲਾਕਾਰਾਂ ਦਾ ਤੇ ਮਨਕੀਤ ਤੌਲਖ ਦਾ ਬਈ ਦਿਲੋਂ ਸਲੂਟ ਕਰਦੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦਰ ਮਿਲਦੇ ਕਾਨੂੰ ਨਵੇਂ ਟੌਕ ਤੇ ਧੰਨਵਾਦ